ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹੋ ਬਰਬਾਦ! ਹੋ ਬਰਬਾਦ, ਹੋ ਬਰਬਾਦ! ਪੰਜਾਬ ਸਰਕਾਰ ਹੋ ਬਰਬਾਦ! ਹੋ ਬਰਬਾਦ, ਹੋ ਬਰਬਾਦ! ਧੀਆਂ ਭੈਣਾਂ ਨੂੰ ਸੜਕਾਂ ਤੇ ਰੁਲਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ।
ਕੀ ਹਾਲ ਹੈ ਮਹਾਰਾਜ? ਠੀਕ ਠਾਕ ਹੈ?
ਵਰਦੀ ਬਾਰਿਸ਼ 'ਚ, ਸਰਦੀਆਂ 'ਚ।
ਦੇਖੋ ਬੈਂਸ ਸਾਹਿਬ ਜੀ, ਛੇਵਾਂ ਦਿਨ ਹੈ ਜੀ ਬੰਦੇ ਦਾ, ਆਹ ਮਰਨ ਵਰਤ ਉੱਤੇ ਬੈਠਾ ਜੀ।
ਕੋਈ ਨੁਮਾਇੰਦਾ ਸਰਕਾਰ ਦਾ ਨਹੀਂ ਪਹੁੰਚਿਆ ਜੀ ਉੱਥੇ। ਵੱਡੀ ਗੱਲ ਜਿਹੜੀ ਹੈ।
ਛੇਵਾਂ ਦਿਨ ਹੈ ਜੀ ਮਰਨ ਵਰਤ ਤੇ ਬੈਠੇ।
ਇੱਕ ਬੰਨੇ ਸਰ ਡੱਲੇਵਾਲ ਦਾ ਬੈਠੇ ਨੇ ਸਾਹਿਬ ਕਿਸਾਨਾਂ ਦੇ ਲਈ, ਇੱਕ ਬੰਨੇ
ਸੁਣਵਾਈ।
ਪੰਜਾਬ ਸਰਕਾਰ ਨੇ ਆਪਣੇ ਪੇਜਾਂ ਤੋਂ ਸਾਰਾ ਕੁਝ ਅਨਾਉਂਸ ਕਰ ਦਿੱਤਾ ਤੇ ਇੰਨੇ ਮੁੱਕਰੇ ਕਿ ਜਦੋਂ ਦੀਵਾਲੀ ਆਈ ਤੇ ਅਸੀਂ ਦੀਵਾਲੀ, ਤਿੰਨ ਦੀਵਾਲੀਆਂ ਉਡੀਕ ਲਈਆਂ, ਪਰ ਅਜੇ ਤੱਕ ਉਹ ਦੀਵਾਲੀ ਨਹੀਂ ਆਈ ਜਿਹੜੀ 2022 ਵਿੱਚ ਸਾਨੂੰ ਉਹਨਾਂ ਨੇ ਅਨਾਉਂਸ ਕਰਕੇ ਕਿਹਾ ਸੀ। 2011 ਵਿੱਚ ਸਾਡੇ ਪੰਜਾਬ ਸਰਕਾਰ ਨੇ ਗਵਰਨਰ ਦੇ ਰਾਹੀਂ ਸਾਨੂੰ ਰੈਗੂਲਰ ਕੀਤਾ, ਪੰਜਾਬ ਸਿਵਲ ਸਰਵਿਸਿਜ਼ ਰੂਲ ਲਾਗੂ ਕੀਤੇ ਤੇ ਉਸ ਤੋਂ ਬਾਅਦ ਸਾਡੇ ਹੱਕ ਸਾਨੂੰ ਖੋਹਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਤੇ ਅਸੀਂ ਇਹ ਹੱਕ ਕਦੀ ਵੀ ਖੋਹਣ ਨਹੀਂ ਦੇਵਾਂਗੇ, ਕਦੀ ਵੀ ਪੰਜਾਬ ਸਰਕਾਰ ਨੂੰ ਇਸ ਚੀਜ਼ 'ਚ ਕਾਮਯਾਬ ਨਹੀਂ ਹੋਣ ਦੇਵਾਂਗੇ। ਜੋ ਸਾਡੇ ਹੱਕ ਨੇ, ਉਹ ਅਸੀਂ ਲੈ ਕੇ ਰਵਾਂਗੇ।
ਜੇ ਮੰਨ ਲਓ ਪੰਜਾਬ ਸਰਕਾਰ ਨਹੀਂ ਤੁਹਾਡੀ ਹੱਲ ਕਰਦੀ ਕੁਛ ਵੀ ਮੰਗਾਂ ਦਾ, ਤੇ ਅਗਲਾ ਕੀ ਟੀਚਾ ਰਹੇਗਾ?
ਦੇਖੋ ਜੀ, ਅੱਜ 120 ਦਿਨ ਹੋ ਗਏ ਆ, ਭੁੱਖ ਹੜਤਾਲ 1 ਸਤੰਬਰ ਤੋਂ ਸੰਗਰੂਰ ਡੀਸੀ ਦਫ਼ਤਰ ਦੇ ਬਾਹਰ ਚੱਲ ਰਿਹਾ ਹੈ ਤੇ ਅੱਜ ਪੰਜਵੇਂ ਦਿਨ ਦੇ ਵਿੱਚ ਸਾਡੇ ਜੋਨੀ ਸਿੰਗਲਾ ਸਾਥੀ ਜੋ ਇੱਕ ਹੈ, ਉਹਨਾਂ ਨੇ ਮਰਨ ਵਰਤ ਤੇ ਪੰਜਵਾਂ ਦਿਨ ਅੱਜ ਚੱਲ ਰਿਹਾ ਹੈ। ਤੇ ਜੇਕਰ ਸਰਕਾਰ ਇਹ ਸਾਡੇ ਹੱਕ ਨਹੀਂ ਅਜੇ ਵੀ ਦਿੰਦੀ, ਤਾਂ ਇਸ ਤੋਂ ਵੀ ਤਿੱਖੇ ਸੰਘਰਸ਼ ਲੋਕਾਂ ਦੇ ਘਰਾਂ ਤੱਕ, ਗਲੀਆਂ ਤੱਕ ਅਸੀਂ ਆਪ ਇਸ ਪੰਜਾਬ ਸਰਕਾਰ ਦੀਆਂ ਨਲਾਇਕੀਆਂ ਪਹੁੰਚਾਵਾਂਗੇ ਔਰ ਵੱਡੇ ਤੋਂ ਵੱਡੇ ਐਕਸ਼ਨ ਕੀਤੇ ਜਾਣਗੇ।
ਇੱਕ ਮਿੰਟ ਮੈਡਮ, ਦੁਬਾਰਾ ਤੁਹਾਡਾ ਕੀ ਨਾਂ ਜੀ? ਅੱਜ ਕਿਉਂ ਪ੍ਰਦਰਸ਼ਨ ਹੋ ਰਿਹਾ ਇੰਨੇ ਮੀਂਹ 'ਚ?
ਸਰ, ਮੈਂ ਰੁਪਿੰਦਰ ਕੌਰ, ਡਿਸਟ੍ਰਿਕਟ ਗੁਰਦਾਸਪੁਰ ਤੋਂ। ਸਰ, ਸਾਡੀ ਮਤਲਬ ਡਿਮਾਂਡ ਕੋਈ ਅੱਜ ਦੀ ਨਹੀਂ ਹੈ ਔਰ ਬਹੁਤ ਸਾਲਾਂ ਤੋਂ ਸਾਡੀ ਡਿਮਾਂਡ ਵੱਖ-ਵੱਖ ਸਮੇਂ ਦੀਆਂ ਸਰਕਾਰਾਂ ਤੋਂ ਰਹੀ ਹੈ, ਲੇਕਿਨ ਕਿਸੇ ਨੇ ਸਾਡਾ ਹੱਲ ਨਹੀਂ ਕੀਤਾ। ਆਪ ਸਰਕਾਰ ਨੇ ਚੋਣਾਂ ਲੜਨ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਤੁਹਾਡੇ ਜੋ ਵੀ ਹੱਕ ਹੈ, ਤੁਹਾਨੂੰ ਅਸੀਂ ਦਵਾਂਗੇ ਤੇ ਤੁਹਾਡੇ ਇਹ ਹੱਕ ਜਾਇਜ਼ ਵੀ ਨੇ, ਲੇਕਿਨ ਸੱਤਾ ਤੋਂ ਆਉਣ ਤੋਂ ਬਾਅਦ ਇਹ ਆਪਣੇ ਵਾਅਦਿਆਂ ਤੋਂ ਜਿਹੜੇ ਨੇ ਮੁੱਕਰ ਗਏ ਨੇ ਔਰ ਅੱਜ ਇਹ ਗੂੰਗੇ ਬੋਲੇ ਹੋ ਕੇ ਬੈਠੇ ਹੋਏ ਨੇ। ਸੰਗਰੂਰ 'ਚ ਸਾਡੀ ਭੁੱਖ ਹੜਤਾਲ ਤੇ ਸਾਥੀ ਬੈਠੇ ਹੋਏ ਨੇ ਔਰ ਮਰਨ ਵਰਤ ਤੇ ਸਾਡਾ ਇੱਕ ਸਾਥੀ ਜਿਹੜੇ ਕਿ ਜੋਨੀ ਸਿੰਗਲਾ ਜੀ ਆ, ਸਾਡਾ ਵੀਰ ਉੱਥੇ ਬੈਠਾ ਹੋਇਆ, ਲੇਕਿਨ ਇਹ ਸਰਕਾਰ ਇੰਨੀ ਮਤਲਬ ਗੂੰਗੀ, ਬੋਲੀ ਤੇ ਅੰਨ੍ਹੀ ਹੋਈ ਪਈ ਹੈ ਕਿ ਜਿਹੜਾ ਕਿ ਸਾਡੀਆਂ ਮੰਗਾਂ ਵੱਲ ਧਿਆਨ ਹੀ ਨਹੀਂ ਦੇ ਰਹੇ ਔਰ ਉੱਪਰੋਂ ਮੀਟਿੰਗ ਤੇ ਮੀਟਿੰਗ ਦੇ ਕੇ ਬਾਰ-ਬਾਰ ਮੁੱਕਰਦੇ ਨੇ। ਤੇ ਸਾਡੀ ਮਤਲਬ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਸਾਡੀਆਂ ਜਿਹੜੀਆਂ ਮੰਗਾਂ ਵਾ, ਉਹਨਾਂ ਨੂੰ ਛੇਤੀ ਬਹਾਲ ਕੀਤਾ ਜਾਏ, ਨਹੀਂ ਤੇ ਇਹ ਸੰਘਰਸ਼ ਜਿਹੜਾ ਵਾ ਇਸ ਤੋਂ ਵੀ ਜ਼ਿਆਦਾ ਤੇਜ਼ ਕੀਤਾ ਜਾਏਗਾ।